ਹਾਂਜੀ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਕਰਦਾ ਮੇਰੇ ਵੀਰੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ,
ਤੇ ਲਿਆਓ ਪੇਗਾ
ਓਕੇ ਜੀ, ਕਰਦੇ ਹਾਂ ਵਲੌਗ ਦੀ ਸਟਾਰਟਿੰਗ ਮੇਰੇ ਵੀਰੋ। ਲਗਭਗ ਬਾਰਾਂ ਵਜਣ ਵਾਲੇ ਹੋਣਗੇ, ਠੀਕ ਹੈ ਜੀ। ਹੁਣ ਉੱਠ ਕੇ ਹੋਏ ਰਜਾਈਆਂ ਬਿਸਤਰਾ ਚੋਂ ਬਾਹਰ। ਵੈਸੇ ਬਾਹਰ ਉੱਠ ਕੇ ਕਿਹੜਾ ਹੀ ਖੱਦਾ ਪਾਉਣਾ ਹੁੰਦਾ ਹੈਗਾ।
ਖੱਡਾ ਪਾ ਦਿਆਂਗੇ।
ਦਮਣੀ ਆ ਗਿਆ, ਮੁਕਤਸਰ ਵਾਲਾ ਮੁੰਡਾ ਤਾਂ ਰਾਤ ਦਾ ਹੀ ਆਪਣੇ ਕੋਲੇ। ਇੱਕ ਟੇਬਲ ਠਾਉਣ ਵੀ ਪਹੁੰਚ ਗਿਆ, ਕਹਿੰਦੇ ਤੜਕੋ ਤੜਕੀ ਸਾਰੀਆਂ ਸੰਗਤਾਂ ਆਈਆਂ ਹੋਈਆਂ ਨੇ। ਹੋਰ ਦਮਣੀ ਕੋਈ ਰਹਿ ਕੱਢ।
ਠੀਕ ਹੈ ਜੀ, ਵਧੀਆ। ਕੱਢ ਮਾਲ ਪਤਾ ਜੀ। ਓਏ ਦੇਖਦਾ ਜੀ, ਇੱਕ ਵਾਰੀ ਦੇਖ ਲਓ।
ਓਕੇ ਰਿਪੋਰਟਾਂ ਹੈ ਕੀ? ਕੋਈ ਨਾ, ਦੇਖਦੇ ਆ, ਖੜ ਜਾ। ਉਹ ਮੈਨੂੰ ਯਾਰ ਕੋਈ ਟੱਟੀ ਪਿਸ਼ਾਬ ਤੱਕ ਕਰਿਆ ਦੇਖਾ, ਉਹੀ ਗੱਲ ਫਿਰ ਤੁਹਾਡੀ ਯਾਰ। ਹਾਂ, ਵਿੱਚ ਨਾਲੇ ਚਲੋ ਯਾਰ ਹੈ ਧੁੱਪ, ਮੈਨੂੰ ਐਂ ਹੀ ਲੱਗਦਾ ਚਾਨਣ ਜਿਹਾ ਪੈਂਦਾ ਬਾਬੇ, ਧੁੱਪ ਨਿਕਲੇ ਨਾਲੇ ਬੱਚੇ ਵੀ ਕੱਢ ਲਾਂਗੇ ਬਾਹਰ ਆਪਾਂ।
ਧੁੱਪ ਨਹੀਂ ਬਾਹਰ ਗਈ ਹੈ ਤੇ ਧੁੱਪ ਨਹੀਂ ਬਾਹਰ ਗਈ।
ਤੇ ਬਾਕੀ ਬਸ ਆਹੀ ਸੀ ਨਾ, ਕੋਈ ਨਾ ਕਰਾ ਕਰਦੇ ਆ, ਹਜੇ ਘਰੋਂ ਰੋਟੀ ਰਾਟੀ ਵੀ ਲਿਆਉਣੀ ਆ ਬਈ। ਚਲੋ ਬਾਬੇ ਯਾਰ, ਪਹਿਲੇ ਨੰਬਰ ਤੇ ਤਾਂ ਘਰੇ ਹੀ ਚੱਲ ਕੇ ਆਉਣਾ, ਠੀਕ ਹੈ। ਤੇ ਇੱਧਰ ਇੱਕ ਤਾਂ ਪਾਣੀ ਤੁਹਾਨੂੰ ਪਤਾ ਅਕਸਰ ਉਹ ਹੈ ਨਹੀਂਗਾ, ਗਰਮ ਹੈ ਨਹੀਂ ਪਾਣੀ, ਠੰਡਾ ਤਾਂ ਕਰਕੇ। ਬਾਕੀ ਰੋਟੀ ਰਾਟੀ ਦਾ ਵੀ ਟਾਈਮ ਹੀ ਆ, ਬਾਰਾਂ ਵਜੇ ਪਿਆ ਯਾਰ, ਆਪ ਤਾਂ ਭੁੱਖੇ ਮਰਦੇ ਆ, ਜਵਾਕ ਨੂੰ ਕੋਈ ਭੁੱਖਾ ਮਾਰਿਆ ਹਨਾ। ਆਪਾਂ ਚੱਲਦੇ ਆ ਘਰੇ ਹੀ ਚੱਲਦੇ ਆ ਬਸ, ਫਿਰ ਆ ਕੇ ਲਾਈਟਾਂ ਲੂਟਾਂ ਵੀ ਆ ਕੇ ਬੰਦ ਕਰਾਂ ਖੋਡਿਆਂ ਦਾ, ਮੈਨੂੰ ਲੱਗਦਾ ਧੁੱਪ ਵੀ ਨਿਕਲੂਗੀ। ਹਾਂਜੀ ਮੇਰੇ ਵੀਰੋ, ਪੁਰਾਣੇ ਬੰਦੇ ਵੀ ਤੁਹਾਨੂੰ ਦੱਸਦੇ ਆ ਜੀ, ਪਹੁੰਚ ਗਈ ਇੱਧਰ। ਜੈ ਸ਼੍ਰੀ ਰਾਮ। ਹੋਰ ਦਮਣੀ, ਮਚਾ ਦੇ ਅੱਗ ਉੱਗ, ਪਾ ਦੇ ਸੁਹਾਗ ਨੂੰ ਅੱਗ, ਆਪੇ ਧੁਕੀ ਜਾਊਗਾ ਵੀਹ ਪੱਚੀ ਦਿਨ ਪਿਆ। ਕਿੰਨੇ ਦਿਨ ਚੱਲ ਦਮਣੀ ਆਪਾਂ ਤਵਾ ਸੁਹਾਗ ਨੂੰ ਪਾ ਲਿਆ ਅੱਗ ਤਾਂ ਓਏ ਹੈ ਕਿੰਨੇ? ਦੋ ਤਿੰਨ ਦਿਨ, ਤਿੰਨ ਦਿਨ ਚੱਲੀ ਜਾਊਗਾ ਲਗਾਤਾਰ ਹੀ, ਬਿਨਾਂ ਉਹ ਤਿੰਨ ਦਿਨ ਚੱਲੀ ਜਾਊਗਾ। ਠੀਕ ਹੈ, ਫਿਰ ਇੰਨਾ ਕੰਮ ਤਾਂ ਕਰਕੇ ਹੀ ਕਰ ਗਏ। ਕਿੰਨੇ ਚ ਪੈ ਜੂਗਾ ਓਏ?
ਵੀਹ ਪੱਚੀ ਹਜ਼ਾਰ ਦਾ ਬਣ ਜੂ ਵਧੀਆ।
ਵੀਹ ਪੱਚੀ ਹਜ਼ਾਰ ਦਾ ਤਿੰਨ ਦਿਨਾਂ ਚ ਹੈ ਅੱਗ ਸੇਕਣ ਨੂੰ।
ਹਾਂਜੀ, ਅੱਗ ਸੇਕ
ਠੀਕ ਹੈ, ਓਕੇ ਰਿਪੋਰਟਾਂ। ਬਸ ਯਾਰ ਮੈਂ ਤਾਂ ਕਹਿੰਦਾ ਪੈਸੇ ਤੇ ਲਾਈਟਾਂ ਲੂਟਾਂ ਨੂੰ ਬੁਝਾਂਗੇ, ਇੰਨੀ ਹਰਕਤ ਆਰੀ ਪਈ ਯਾਰ। ਦੋ ਵਜੇ ਪਏ, ਇੱਕ ਵਜੇ ਵੈਸੇ ਦੋ ਕਹਿਣ ਲੱਗਿਆ ਸੀ, ਗਲਤ ਹੋ ਗਿਆ, ਘੰਟਾ ਮੈਂ ਵਧਾ ਦਿੰਦਾ ਉਹਨਾਂ ਤਾਂ ਐ।
ਦੁੱਲੀ
ਠੀਕ ਹੈ, ਤੇ ਇਹਦੇ ਨਾਲੇ ਕਬੂਤਰੀ ਨੂੰ ਦਵਾਈ ਦੇ ਕੇ, ਠੀਕ ਹੈ, ਹੁਣ ਖੋਡੇ ਖਾਡੇ ਖੋਲ ਕੇ ਕਿਰਾਂ। ਟੀਵੀ ਡਾਊਨ ਵੀ ਆ ਚੁੱਕੇ ਨੇ ਬਾਹਰ ਨੂੰ ਉੱਠ ਕੇ ਜੀ, ਐਂ ਮਾਰਦੇ ਨਿਗਾਹ ਜਾ ਰਹੇ ਨੇ ਹੈ। ਹਾਂਜੀ ਮੇਰੇ ਦੋਸਤੋ, ਦਵਨੀ ਪੈਗ ਲਿਆ ਅੰਦਰੋਂ, ਹਰੀ ਬੋਤਲ ਚ ਪਿਆ ਜਿਹੜਾ, ਨਾਲ ਸਿਰਿੰਜ ਵੀ ਲਿਆ।
ਲੈ ਆਉਣਾ।
ਕਬੂਤਰਾਂ ਨੂੰ ਦੇ ਕੇ ਫਿਰ ਦਮਣੀ ਵਾਲੀ ਗੇਮ ਲਾਉਣੀ ਜ਼ਰੂਰੀ ਹੈ ਨਾਲ ਦੀ ਨਾਲ। ਆਪਾਂ ਖੁੱਡੇ ਖੋਲਿਆ ਪਹਿਲਾਂ, ਹੁਣ ਪਹਿਲਾਂ ਮੈਂ ਇਹਨਾਂ ਨੂੰ ਚੈੱਕ ਕਰ ਗਿਆ ਆਪਾਂ। ਉਹ ਬੱਚੇ ਦੀ ਲੱਤ ਵੀ ਹੋ ਚੱਲੀ ਸੈੱਟ ਬਾਬੇ, ਉਹ ਪੀੜ ਜੀ ਮੰਨ ਚੱਲਿਆ ਸੀ ਨਾ, ਉਹ ਵੀ ਤੁਹਾਨੂੰ ਦਿਖਾਉਣਾ ਮੈਂ, ਜਿਹਦਾ ਕੱਲ ਆਖਿਆ ਸੀ ਹੈ। ਇਹ ਇਹ ਫਿਰ ਉੱਥੇ ਆਤਨ ਤਾਂ ਹੀ ਤਾਂ ਆਖਿਆ ਅੱਗ ਮਚਾ ਕੇ ਤੱਤਾ ਕਰ ਲਾਂਗੇ ਉੱਤੇ ਫਿਰ। ਤੂੰ ਕਿਹੜਾ ਮੰਨਦਾ ਹੈ?
ਕਬੂਤਰ ਬਿਮਾਰ ਹੀ ਕਰਦੇ ਉਹਨਾਂ ਨੂੰ, ਇਹ ਤਾਂ ਬਿਮਾਰ ਵਾਲਾ ਕੰਮ ਹੀ ਹੈ।
ਚੱਲ ਦੇਖ ਲੈਨੇ ਆ ਫਿਰ। ਹੈ ਤਾਂ ਬਰਫੀ ਵੀਰੇ ਤਾਂ ਪਤਾ ਕੋਲੀ ਇਧਰ ਬੈਠ ਕੇ, ਠੀਕ ਹੈ, ਕਰੀਏ ਲਾਈਟਾਂ ਬੰਦ।
ਸੇਲਾ ਹੀ ਹੈ।
ਆਹ ਤਾਂ ਰਾਤ ਮੁੰਡਾ ਲਾਈਟ ਬੰਦ ਕਰੇ ਹਨਾ, ਪਰ ਬਾਹਰ ਨਹੀਂ ਇਕੱਲੀ ਅੰਦਰ ਤੈਨੂੰ ਕਿਹਾ ਸੀ ਮੈਂ, ਬਾਹਲੀ ਧੁੰਦ ਬਾਹਰ, ਮੇਰਾ ਉੱਠਣ ਨੂੰ ਜੀ ਨਾ ਕਰੇ। ਮੈਂ ਭੱਜ ਗਿਆ ਇਹਨਾਂ ਦਾ ਜਿੰਦਾ ਲੱਗਦਾ, ਲਾਈਟਾਂ ਬੰਦ ਕਰਕੇ ਆ ਉੱਡੇ ਹੀ ਕਹਿੰਦੇ ਮਿੰਟ ਇੱਕ ਜੀ ਆ ਜਾਂਦਾ ਬਾਹਰ ਤਾਂ, ਕਹਿੰਦਾ ਐਂ ਲੱਗਦਾ ਕਹਿੰਦਾ ਮਾਂ ਪਾਣੀ ਡਿੱਗੀ ਜਾਂਦਾ ਹੁੰਦਾ, ਕਹਿੰਦਾ ਧੁੰਦ ਵਾਲੀ ਸੀਗੀ ਬਈ।
ਓਕੇ ਦੀਆਂ ਰਿਪੋਰਟਾਂ ਨੇ ਮੇਰੇ ਵੀਰੋ, ਸੈੱਟ ਹੈ ਕੰਮ ਜੀ। ਤੇ ਬਸ ਸਪੇਅਰ ਦੇ ਬੱਚੇ ਵੀ ਦਿਖਾਵਾਂਗੇ ਤੁਹਾਨੂੰ। ਅੱਜ ਨਹੀਂ ਦਿਖਾਉਂਦੇ ਸਪੇਅਰ ਦੇ ਬੱਚੇ ਨਾ, ਜਿੱਦਣ ਜਮਾਂ ਹੀ ਵਿਹਲਾ ਹੋਇਆ ਮੈਂ ਉਦਣ ਦਿਖਾਊਂਗਾ। ਇੱਥੇ ਬੈਠੇ ਸਪੇਅਰ ਦੇ ਬੱਚੇ, ਹਾਂ ਇਹਨਾਂ ਦੇ ਬਣਾਵਾਂਗੇ ਵੀਡੀਓ ਆਪਾਂ। ਚੱਲ ਪਈ ਟੀਮ ਐਂਦਾ ਨਹੀਂ।
ਹਾਂਜੀ।
ਕੀ ਕਿਹੜੇ ਕਬੂਤਰ ਲੈਣ ਚੱਲੇ ਆ?
ਥੱਲਾ ਲੈ ਕੇ ਜੀ।
ਅੱਛਾ, ਤੇ ਕਬੂਤਰ ਲਾਲ ਚੀਨੇ ਕਬੂਤਰ ਤੇ ਠੱਲਾਂ।
ਲਾਲ ਚੀਨੇ, ਲਾਲ ਚੀਨੇ, ਲਾਲ ਚੀਨੇ ਕਬੂਤਰ।
ਮੈਨੂੰ ਐਂ ਲੱਗਦਾ ਹੁਣ ਧੁੱਪ ਵੀ ਨਿਕਲੂਗੀ।
ਦਸ ਕਬੂਤਰ ਲਿਆਉਣੇ ਆ, ਦਸ ਕਬੂਤਰ ਲਿਆਉਣੇ ਲਾਲ ਚੀਨੇ।
ਹੈ ਦਸ ਕੋਈ ਨਾ ਲੈ ਆਉਣਾ, ਚੱਲਦੇ ਆ, ਕਰਦੇ ਆ ਹੱਲ ਯਾਰ। ਬੰਦੇ ਨਾ ਬਾਹਲੇ ਹੋ ਕਰੀ ਜਾਂਦੇ ਸੀਗੇ ਵਿਚਾਰੇ, ਖੜੇ ਪਏ ਖੜੇ, ਕਹਿੰਦੇ ਉਹ ਸ਼ੌਕ ਕਰਨਾ ਕਬੂਤਰਾਂ ਦਾ, ਮੈਂ ਵੀ ਲੈ ਆਉਣੇ ਚੱਲ ਹਨਾ।
ਹੂੰ ਸ਼ੌਂਕ ਤਾਂ ਊਂ ਤਾਂ ਹੈਗੇ ਆ, ਪਰ ਉਹ ਸਹੀ ਨਹੀਂ, ਬਲੱਡ ਲਾਈਨ ਹੈ, ਬਲੱਡ ਲਾਈਨ ਵਾਲੀ
ਉਹ ਬਲੱਡ ਲਾਈਨ ਮਾੜੀ ਵਾਲੀ ਆ ਗਈ, ਫਾਇਦਾ ਕੀ ਫਿਰ ਉਹਨਾਂ ਦਾ ਗੰਦਾਂ ਦਾ ਰੱਖਿਆ ਦਾ, ਐਵੇਂ ਉਹਨੂੰ ਦਾਣੇ ਪਾਏ ਦਾ ਵੀ ਕੋਈ ਤੁੱਕ ਨਹੀਂਗਾ ਹੈ।
ਨਹੀਂ, ਕੋਈ ਫਾਇਦਾ ਨਹੀਂ। ਉਹ ਵੀਡੀਓ ਪਾ ਕੇ ਦੇ ਦਾਂਗੇ ਸਾਰਿਆਂ ਨੂੰ, ਦੇ ਦਾਂਗੇ ਵੀਡੀਓ ਪਾ ਕੇ।
ਹਾਂ ਕਰਦੇ ਆ ਹੱਲ, ਚਲੋ ਕਰਾਂ ਬਲਜੀਤ ਕੋਲ ਚੱਲਦੇ ਆ, ਨਾਲੇ ਤਾਂ ਆਪਾਂ ਐਂ ਕਰਦੇ ਆ ਲੱਕੀ ਡਰਾਈਵ ਕੱਢਾਂਗੇ, ਬਲਜੀਤ ਕੋਲ ਚੱਲਦੇ ਆ ਨਾਲ ਤਾਂ, ਨਾਲੇ ਤਾਂ ਉਹ ਫੜਦਾ ਮੋਟਰਸਾਈਕਲ ਤੇ ਨਾਲੇ ਉਹਨੂੰ ਕਹਿਣੇ ਆ ਵੀ ਬਈ ਕਣਕ ਦਾ ਕੱਟਾ ਕਰਦੇ ਰੈਡੀ ਸਾਡਾ।
ਡਰਾ ਕਰਦੀ ਕਿ ਲੱਕੀ ਡਰਾ? ਹਾਂ,
ਤੇ ਬਲਜੀਤ ਵਾਲਾ ਮੋਟਰਸਾਈਕਲ ਦਾ ਮਿਲਿਆ ਨਹੀਂ ਆਪਾਂ ਨੂੰ, ਬਲਜੀਤ ਘਰੇ ਹੈ ਨਹੀਂ, ਗਿਆ ਮੰਡੀ। ਫਿਰ ਹੁਣ ਐ ਦਵਣੀ ਨੇ ਚੱਕ ਤਾਂ ਬੜਾ ਸੋਹਣਾ ਲੱਗਦਾ ਬੈਠਾ ਦਵਣੀ ਓਏ। ਹੈ ਕੀ ਹੋਇਆ,
ਉਹ ਤੁਹਾਡੀ ਐ ਡਿੱਗੂ ਮਿਲਾ ਮੂਰੇ, ਡਿੱਗੂ ਡਿੱਗੂ ਬਾਈ ਡਿੱਗੂ
ਕਿਵੇਂ ਹਿੱਲੀ ਜਾਂਦਾ? ਕੋਈ ਨਾ ਲੈ ਚੱਲਾਂਗੇ, ਰੋਕ ਲਾ,
ਗੇਅਰ ਨਿਕਲਦੇ ਨਹੀਂ।
ਨਹੀਂ ਨਿਕਲਦੇ। ਕੀ ਹੋ ਗਿਆ ਦਵਣੀ?
ਐਡੇ ਮਾੜੀ ਕਿਵੇਂ ਦੇ ਆ ਯਾਰ, ਇੰਨੀ ਮਾੜੀ ਹੋ ਸਕਦੀ ਹੈ?
ਆ ਕੀ ਦਵਣੀ ਇੰਨੀ ਮਾੜੀ ਕਿਉਂ ਹੁੰਦੀ? ਆ ਕੀ ਕਰਤਾ ਦਿਖਾਈ
ਮੋਟਰਸਾਈਕਲ ਮਿਲ ਗਿਆ, ਤੇਲ ਨਹੀਂ ਪੈਂਦਾ ਸੀ, ਮੋਟਰਸਾਈਕਲ ਮਿਲ ਗਿਆ, ਤੇਲ ਨਹੀਂ ਪੈਂਦਾ, ਹੁਣ ਚਾਬੀ ਤੋੜਦੀ। ਮਾਮਾ ਮੋਟਰਸਾਈਕਲ ਕਿਸੇ ਦਾ ਭੈਣ ਚੋ।
ਕਰਤਾ ਕਰ ਮੰਗਾ ਮੋਟਰਸਾਈਕਲ ਚਾਬੀ।
ਹੁਣ ਚਾਬੀ ਤੋੜ,
ਬਾਹਲੇ ਅੱਛੀ ਜਾਂਦੇ ਹੋ।
ਓ ਯਾਰ ਬਾਬਾ ਬਾਲੀ ਪੀੜੀ ਦੇ ਤੜਕੇ ਦੀ ਤਾਂ ਮੋਟਰਸਾਈਕਲ ਮਿਲਿਆ ਤੇਲ ਨਾ ਪਵੇ ਤੇ ਆ ਨਹੀਂ ਖੁੱਲੀ
ਕਿਸਮਤ ਮਾੜੀ ਆ ਤੇ ਚਾਹ ਨਹੀਂ ਖੁੱਲੀ, ਹੁਣ ਚਾਬੀ ਤੋੜਦੀ।
ਮੋਟਰਸਾਈਕਲ ਚਾਬੀ,
ਟੁੱਟ ਗਈ ਚਾਬੀ, ਟੁੱਟ ਗਈ ਭੈਣ ਚੋ।
ਕੰਮ ਗਲਤ ਹੋ ਗਿਆ ਵੀ ਇਹਦਾ।
ਸੁੱਚ ਵੀ ਕੱਟਦੀ ਇਧਰੋਂ ਤਾਂ ਨਾਲ। ਨਹੀਂ, ਰੱਬ ਹੁਣ ਖੁਸ਼ ਆਪਣੇ ਤੇ।
ਕਿਨੇ ਕਰਾਂ ਹਾਏ ਤਾਂ ਹਾਂ ਨਹੀਂ ਖੁਸ਼ ਕਾਦਾ ਹੈ, ਇਹਨੂੰ ਜਾ ਕੇ ਫਿਰ ਤੋੜ ਦਾਂਗੇ, ਗੈਸ ਵੈਲਡ ਕਰਾਉਣਾ ਹੈ, ਦੇਖਦੇ ਆ ਕੀ ਬਣਦਾ ਹੈ।
ਨਹੀਂ, ਇਹਨੂੰ ਨਾ ਪੋਲੀ ਚਾਬੀ ਪਾ ਕੇ, ਜਿਵੇਂ ਤੁਸੀਂ ਕਹਿੰਦੇ ਹੋ ਇੱਕ ਵਾਰੀ
ਹਾਂ ਹਾਂ
ਪੰਜਾਬੀ ਰਾਜੀ ਦਾ ਕੰਮ ਹੈ ਨਾ।
ਉਹਦੀ ਚਾਬੀ ਪਵਾ। ਪਤਾ ਕੀ ਗੱਲ ਹੈ?
ਹਾਂਜੀ,
ਕਿਉਂਕਿ ਜੇ ਇਹਨੂੰ ਮੈਂ ਪਿੱਤਲ ਦਾ ਟਾਂਕਾ ਲਾਉਂਗਾ ਤਾਂ ਇਹ ਪੈਣੀ ਨਹੀਂ ਚਾਬੀ, ਇੱਥੋਂ ਤੱਕ ਇੱਥੋਂ ਤੱਕ ਵਰਕ ਕਰਦੀ ਹੈ ਇਹ।
ਅੱਛਾ ਅੱਛਾ
ਹਾਂ
ਠੀਕ ਹੈ, ਜੇ ਇਹਦੇ ਪਿੱਤਲ ਦਾ ਟਾਂਕਾ ਲਾਤਾ ਆਪਾਂ ਤਾਂ ਇਹਦੀ ਆਹ ਨਾ ਤਾਂ ਝਿਰੀ ਬਣੀ।
ਹੂੰ
ਠੀਕ ਹੈ,
ਹੁਣ ਮੈਂ ਇਹਦੇ ਕਲੀ ਦਾ ਟਾਂਕਾ ਲਾਉਂਗਾ, ਇੱਕ ਵਾਰੀ ਜਾ ਕੇ ਤੁਸੀਂ ਜਿਵੇਂ ਮਤਲਬ
ਹਾਂ ਚਲੋ ਚੱਲ ਗਏ ਜੀ।
ਪਿੱਤਲਾਂ ਦਾ
ਕਿਹੜਾ ਟਾਈਮ ਬਾਅਦ ਚੱਲਿਆ ਕਰਾ ਸੀ, ਬਾਕੀ ਫਿਰ ਰੱਬ ਰਾਖਾ, ਘਰੇ ਆਏ ਤਾਂ ਪਤਾ ਲੱਗੂ ਚੱਲਦੀ ਹੈ ਕਿ ਨਹੀਂ ਇਹ। ਖੜ ਜਾ ਇੱਕ ਮਿੰਟ, ਖੜ ਜਾ, ਖੜ ਜਾ, ਮੈਂ ਕਿਤੇ ਸਟਾਰਟ ਸਟੂਟ ਕਰੀਆਂ ਸੱਚੀ, ਮੈਂ ਆਹੀ ਆਹੀ ਡੀਕ ਨੂੰ ਖੜਾ ਸੀਗਾ, ਇੱਕਦਮ ਸਟਾਰਟ ਹੋ ਗਈ ਇਹ। ਹਾਂ ਹੀ ਕੱਢਦੇ ਹਾਂ। ਤੇ ਹੁਣ ਉਹਨਾਂ ਤੋਂ ਫਾਈਵ ਕਿੱਕ ਮੰਗਾਂਗੇ ਜਾ ਕੇ, ਫਾਈਵ ਕਿੱਕ ਦੇ ਯਾਰ ਕੰਮ ਜਾ ਆਏਂ ਦਾ ਦੇ ਸੋਡੇ ਹੀ ਮੋਟਰਸਾਈਕਲ ਦਾ ਤਵੀਰ ਕਰੀ ਜਾਂਦੇ ਅਸੀਂ ਦੇਣੇ ਆ ਕਿ ਕੀ ਬਣਦਾ ਹੈ। ਹਾਂਜੀ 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 ਦੇਖਦੇ ਆ। ਹਾਂ ਧੱਕਾ ਨਾ ਕਰੀ ਜਮਾਂ ਵੀ
ਧੱਕੇ ਵਾਲਾ ਕੰਮ ਨਹੀਂ ਹੋਣਾ ਇਹ।
ਨਹੀਂ ਲੱਗਦੀ ਫਿਰ ਨਾ ਧੱਕਾ ਕਰ ਯਾਰ, ਫੇਰ ਕਿਉਂ ਨਾ ਪਲ ਗਏ ਤਾਂ। ਹਾਂ ਬਈ ਦਵਣੀ ਫੇਰ ਟੁੱਟ ਗਈ, ਇੰਨਾ ਮਨ ਭੈੜਾ ਪੈਣਾ ਇਹ ਤਾਂ ਸਾਡਾ
ਫੋਟੋ ਨਹੀਂ ਫੇਰ ਟੁੱਟ ਗਈ ਬਾਈ। ਆਪਣੇ ਮੋਟਰਸਾਈਕਲ ਤੇ ਦੋ ਚਾਬੀਆਂ ਸੀਗੀਆਂ ਯਾਰ।
ਆਪਣੇ ਦਾ, ਮੈਨੂੰ ਨਹੀਂ ਲੱਗਦਾ ਦੋ ਸੀਗਾ।
ਹੂੰ
ਚੱਲ ਕੋਈ ਨਾ ਦੇਖਦੇ ਆ ਯਾਰ, ਫੇਰ ਟੁੱਟ ਗਿਆ ਤਾਂ ਯਾਰ।
ਬਾਕੀ ਯਾਦ ਨਹੀਂ ਭਰਾਵਾ, ਯਾਦ ਨਹੀਂ ਕੁਛ।
ਹੈ ਕੀ ਕਰਕੇ
ਖੱਦਾ ਤਾਂ ਪੈ ਗਿਆ ਖੱਦਾ
ਜੀ।
ਜਾਣੇ ਜੀ ਲਿਆਉਣੇ ਥੋੜਾ ਜਮਾ ਜਮਾ ਲੈ ਲਓ ਲਾਲ ਚੀਨੇ,
ਆ ਮੁੰਡਾ ਕਿਵੇਂ ਸੈੱਟ ਹੈ? ਲੈ
ਲੈ
ਕੀ ਯਾਰ, ਇੱਕ ਮੰਗਵਾ ਮੋਟਰਸਾਈਕਲ ਦੀ ਲਾਂਭੇ ਨੂੰ ਥਾਂ ਆਪ ਦਾ ਹੁੰਦਾ ਤਾਂ ਭਾਵੇਂ ਦੀ ਵਿਚਾਲੋਂ ਪਾੜ ਲੈਂਦੇ, ਤਾਂ ਵੀ ਸਾਨੂੰ ਕੋਈ ਡਰ ਨਹੀਂ ਸੀਗਾ। ਚੱਲ ਉਹਨੂੰ ਕਹਿਣਾ ਯਾਰ ਇਹਦੀ ਚਾਬੀ ਟੁੱਟ ਗਈ ਬਈ ਯਾਰ, ਤੇਲ ਪਾਉਂਦੇ ਸੀਗੇ ਹੈ।
ਕੀ ਖੜਿਆ ਤੇ ਗਏ ਨਹੀਂ ਕਿਤੇ, ਗਏ ਨਹੀਂ ਕਿਤੇ ਤਾਂ।
ਹੋਰ ਯਾਰ ਆਇਆ ਘਰ ਇਹਨੂੰ ਅੰਦਰ, ਹੁਣ ਮੋਟਰਸਾਈਕਲ ਲਿਆ ਹੁਣ ਘਰੇ ਆਪਣਾ
ਹਾਂ, ਖੜ ਜਾਂਦਾ ਅੱਧਾ ਘੰਟਾ, ਜਾਨ ਨਿਕਲਦੀ ਆਪਣੀ।
ਕੰਮ ਹੀ ਹੋ ਗਿਆ ਤਾਂ।
ਕੀ ਹੋ ਗਿਆ?
ਸਾਡੇ ਕੋਲ ਮੋਟਰਸਾਈਕਲ ਹੈ ਨਾ, ਸਾਡਾ ਤਾਂ ਇੰਜਨ ਕਰਾਉਣਾ ਗਿਆ, ਬਲਜੀਤ ਕੋਲੇ ਲਗਾਏ, ਬਲਜੀਤ ਦਾ ਮੋਟਰਸਾਈਕਲ ਘਰੇ ਹੈ ਨਾ, ਆਹ ਆ ਘਰੇ ਹੈ ਨਾ, ਇੱਥੇ ਇਹਨੂੰ ਲੈ ਗਏ। ਮੈਂ ਘਰੋਂ ਉੱਥੇ ਬੋਤਲ 'ਚ ਤੇਲ ਪਿਆ, ਉਹ ਤੇਲ ਪਾ ਲਗੇ ਤੇ ਟੈਂਕੀ ਖੋਲ੍ਹਣ ਲੱਗੇ ਦੀ ਚਾਬੀ ਟੁੱਟ ਗਈ।
ਹੁਣ ਆਪਣੇ ਕੋਲ ਵਿਹਲਾ ਹੈ।
ਵਿਹਲਾ ਤਾਂ ਹੈਗਾ ਹੁਣ, ਉਹਨਾਂ ਦਾ ਕੰਮ ਕਰਤਾ ਨਾ ਅਸੀਂ ਕਿਰਾਏ ਨੂੰ। ਆ ਦੂਜੀ ਚਾਬੀ ਲਾ ਕੇ ਦੇਖ ਹੁਣ ਕਿਵੇਂ ਚੱਲ ਗਈ ਸੀਗੀ ਯਾਰ, ਭਾਵੇਂ ਤਾਂ ਜਾਂਦੇ ਤਾਂ ਹੋਇਆ ਸੀ ਘਰ ਨੂੰ ਨਾ ਕਿਰਾ ਤਾਂ
ਕਰਤਾ ਕੰਮ ਕੱਟ ਕੇ।
ਹਾੜੇ ਹਾੜੇ ਤੇ ਫਿਰ ਉਹ ਤਾਂ ਭਰਾਵਾ ਹੁਣ ਸੋਚਾਂ ਬੰਦ ਕਰਨਾ ਹੀ ਸੀਗਾ।
ਜਾ ਉਹ ਨਹੀਂ ਕੰਮ ਕਰ। ਇਹ ਲੱਗ ਚਾਬੀ ਤਾਂ ਲੱਗ ਜੂ, ਕਿਰਾ ਲੱਗ ਗਈ, ਲੱਗੀ ਜਾਊਗੀ।
ਲਕੀਰਾਂ ਤਾਂ ਲੱਗ ਗਈ ਹੈ ਨਾ। ਦੂਜਾ ਪਾਸਾ ਲਾ ਇਹ ਉਹਨੇ ਖੜਾ ਖੜਾ ਖੜਾ, ਨਹੀਂ ਨਹੀਂ ਨਹੀਂ, ਤੂੰ
ਖੜ ਜਾ, ਮੈਨੂੰ ਮੈਨੂੰ ਹੱਥ ਲਾਉਣਾ ਦੇ, ਖੜ ਜਾ।
ਤੋੜ ਦੇ।
ਉਹ ਨਹੀਂ ਤੋੜਦਾ ਨਹੀਂ, ਕਈ ਵਾਰੀ ਹੱਥ ਦਾ ਫਰਕ ਹੁੰਦਾ।
ਤੂੰ ਨਹੀਂ, ਤੂੰ ਲਾ ਕੇ ਦੇਖ। ਹਾਂ
ਇਹ ਖਾਣ ਦਾ।
ਇਹ ਜੀ ਚੁੱਪ ਕਰਕੇ ਹੀ ਤੜਕੇ ਦੀ ਬਾਹਲਾ ਯਾਰ ਤੱਕਾ ਹੀ ਹੋਇਆ ਯਾਰ, ਗਰੀਬ ਮਰੀ ਹੋਈ ਪਈ ਹੈ। ਹੁਣ ਚਾਬੀ ਕੇਰਾ ਤਾਂ ਲੱਗਦੀ ਉਹਨੂੰ ਆਂਦੀ ਕਰ ਬਈ, ਮੋਟਰਸਾਈਕਲ ਨੂੰ ਤਾਂ ਚਾਬੀ ਲੱਗ ਗਈ ਤੇ ਟੈਂਕ ਨੂੰ ਨਹੀਂ ਚਾਬੀ ਲੱਗੀ, ਆਹ ਕੰਮ ਹੋ ਗਿਆ। ਹੁਣ ਦੇਖਦੇ ਆਂ ਕਰਦੇ ਆਂ ਉਹਨਾਂ ਦਾ ਵੀ ਕੋਈ ਹੱਲ ਯਾਰ। ਲਓ ਜੀ, ਕਹਿੰਦੇ ਚੋਬਰ ਵੀ ਆ ਗਿਆ ਮੇਰੇ ਵੀਰੋ, ਬੜੇ ਦਿਨਾਂ ਤੋਂ ਤਾਂ ਨਹੀਂ ਆਇਆ, ਤਾਂ ਅੱਜ ਹੀ ਹੈ, ਮਤਲਬ ਕੱਲ ਵੀ ਆਇਆ ਸੀਗਾ। ਮੈਂ ਯਾਰ ਕਬੂਤਰਾਂ ਦਾ ਦਾਣਾ ਪਾਣੀ ਰੈਡੀ ਕਰ ਦਈਏ ਹਨਾ, ਨਾਲੇ ਚੋਬਰ ਨੂੰ ਦੋ ਕਾਂਡੇ ਜਿਹੇ ਬਦਲ ਕੇ ਦੇਣੇ ਸੀਗੇ ਇਧਰੋਂ ਹੋ ਜੋੜੀ ਦੇ, ਤੇ ਉਹਦੇ ਵੀ ਚੱਕ ਕੇ ਦਿੰਨੇ ਆ ਇਹਨੂੰ। ਬਾਕੀ ਕਣਕ ਮੁੱਕੀ ਪਈ ਯਾਰ, ਬਲਜੀਤ ਨੂੰ ਆਖਿਆ ਯਾਰ ਕਰਦੇ ਮੁੱਲ ਕਣਕ ਦਾ ਹੱਲ ਹਨਾ, ਉਹ ਕਹਿੰਦਾ ਵੀ ਤੁਹਾਡਾ ਹੱਲ ਅੱਜ ਹੱਥ ਨੂੰ ਕਰੂੰਗਾ। ਅੱਜ ਹੱਥ ਨੂੰ ਮੈਂ ਹੁਣ ਪਾਉਣ ਨੂੰ ਵੀ ਹੈ ਨਹੀਂ ਕਰਾਂ, ਪਾਉਣ ਨੂੰ ਚੱਲ ਕਰਾਂ ਜਗਾੜਮੈਂਟ ਬਣਾਈ ਰਹੇ। ਕਿਰਾਂ ਭੇਜਤਾ ਬਈ ਮੁੰਡਿਆਂ ਨੂੰ ਮੈਂ ਬਾਲਟੀ ਦੇ ਕੇ ਚੋਬਰ ਨੂੰ ਤੇ ਮੁਕਤਸਰ ਵਾਲੇ ਨੂੰ, ਰਮੋਲਦੀਪ ਨੂੰ, ਮੈਂ ਵੀ ਤੁਸੀਂ ਜਾਓ ਬਲਜੀਤ ਤੋਂ ਪੰਜ ਕਿਲੋ ਬਾਲਟੀ 'ਚ ਪਵਾ ਲਿਆਓ, ਪੰਤਾਲੀ ਕਿਲੋ ਕੱਲ੍ਹ ਨੂੰ ਲਿਆਵਾਂਗੇ, ਫਿਰ ਪੰਜਾਹ ਕਿਲੋ ਦੇ ਹਿਸਾਬ ਤੇ ਆਪਾਂ ਉਹਦੇ ਨਾਲ ਪੈਸਿਆਂ ਦਾ ਜਗਾੜਮੈਂਟ ਕਰ ਲਾਂਗੇ। ਦੇ ਤਾਂ ਕਦੋਂ ਮਰਜ਼ੀ ਦੇ ਕੇ ਪੈਸਿਆਂ ਦਾ, ਵੈਸੇ ਕਿਰਾਂ ਇਹ ਹੁੰਦਾ ਵੀ ਚੀਜ਼ ਮੁੱਲ ਲੈ ਲਈਏ ਹਨਾ, ਆਪਾਂ ਸਿੱਧੇ ਹਿਸਾਬ ਲੈਣੀ ਪਊਗੀ ਮੁੱਲ ਯਾਰ, ਘਰੋਂ ਤਾਂ ਹੁਣ ਹੈ ਨਹੀਂ, ਮਿਲਦੀ ਨਹੀਂ, ਮਤਲਬ ਹੈਗੀ ਆ ਘਰੋਂ, ਪਰ ਉਹ ਕਹਿੰਦੇ ਵੀ ਭਈ ਇਹ ਤਾਂ ਸਾਡੇ ਖਾਣ ਨੂੰ ਤੇ ਪਸ਼ੂਆਂ ਦੇ ਖਾਣ ਨੂੰ ਹੈ। ਚੱਕਰਾਂ ਆ ਤੁਹਾਨੂੰ ਮੈਂ ਦੱਸਦਾ ਯਾਰ, ਓਨੇ ਤਾਂ ਖਾਂਦੇ ਆ ਪਸ਼ੂ, ਤੇ ਮਤਲਬ ਪਸ਼ੂ ਤੇ ਵੀ ਅਸੀਂ ਸਾਰਾ ਪਰਿਵਾਰ ਜਿੰਨੇ ਕੋਈ ਦੋ ਤਿੰਨ ਪਸ਼ੂ ਹੋਣਗੇ ਮਸਾਂ ਹੀ, ਬਾਕੀ ਅਸੀਂ ਹੋ ਗਏ, ਸਾਡੀ ਸਾਰਿਆਂ ਦੀ ਖੁਰਾਕ ਰਲਾ ਕੇ, ਮਤਲਬ ਰਲਾ ਕੇ ਆਖੇ ਨੇ ਸਾਡੀ ਸਾਰਿਆਂ ਦੀ ਖੁਰਾਕ ਮਿਲਾ ਕੇ ਤੇ ਇੱਕ ਪਾਸੇ ਇਕੱਲੇ ਕਬੂਤਰਾਂ ਦੀ ਲਾ ਲਗੇ, ਕਬੂਤਰ ਦੁੱਗਣੀ ਖਾਂਦੇ ਆ, ਮੰਨ ਕੇ ਚੱਲੋ ਉਨੀ ਘਰ ਦੇ ਨਹੀਂ ਖਾਂਦੇ ਹੋਣੇ ਵੀ ਜਿੰਨੀ ਉਦੋਂ ਦੁੱਗਣੀ ਕਬੂਤਰ ਖਾ ਜਾਂਦੇ ਇੱਕ ਦਿਨ ਦੀ, ਆਹ ਹਿਸਾਬ ਕਿਤਾਬ ਹੈ। ਤਾਂ ਕਰਕੇ ਫਿਰ ਬੈਲੈਂਸ ਕੇ ਘਰ ਦੇ ਕਹਿੰਦੇ ਬਹਿੰਦਾ ਨਹੀਂ ਆਪਣਾ, ਐਂ ਸੈਟਿੰਗ ਜੀ ਨਹੀਂ ਬਣਦੀ, ਤੂੰ ਮਹਿੰਗਾ ਪਈ ਜਾਂਦਾ ਜ਼ਿਆਦਾ ਸਾਨੂੰ। ਮੈਂ ਵੀ ਕੋਈ ਗੱਲ ਨਹੀਂ, ਆਪਾਂ ਆਪਦਾ ਖਰਚਾ ਆਪ ਚੱਕ ਲਾਂਗੇ, ਕਬੂਤਰਾਂ ਦਾ ਤੇ ਆਪ ਦਾ ਵੀ ਆਪ ਚੱਕਾਂਗੇ ਤੇ ਕਬੂਤਰਾਂ ਦਾ ਵੀ ਆਪ ਚੱਕਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤਾਂ ਕਰਕੇ ਮੈਂ ਕਿਹਾ ਛੇਤੀ ਛੇਤੀ ਮੁੰਡੇ ਲੈ ਆਓ। ਅੱਗੇ ਜੀ ਮੁੰਡੇ ਬਾਲਟੀ ਲੈ ਕੇ ਆ ਜਾਓ, ਆ ਜਾਓ ਭੱਜ ਕੇ।
ਹਾਂਜੀ, ਕਰ ਲੈਂਦੀ ਚੋਰੀ। ਆਜੋ ਆਜੋ, ਚੱਕ ਲਗੀ ਜੀ ਆਂਡੇ ਇਧਰੋਂ। ਠੀਕ ਆ ਜੀ, ਲੈ ਕੇ ਰੱਬ ਦਾ ਨਾਂ ਹੋ ਜਾਓ ਪਾਸੇ। ਓਏ ਮੈਂ ਹੀ ਆ, ਮੈਂ ਹੀ ਆ, ਕੰਜਰ ਤੇ ਨਾ ਡਰੋ, ਨਾ ਡਰੋ।
ਕੁਕੜੀ ਦੇ ਵੀ ਲਿਆ ਦੀ ਬਈ, ਕੁਕੜੀ ਦੇ ਵੀ ਲਿਆਈ, ਦੋ ਕੁਕੜੀ ਦੇ ਲਿਆ ਦੀ।
ਹੈ ਕੁਕੜੀ ਦੇ ਵੀ ਚਾਹੀਦੇ ਆ, ਉਹ ਤਾਂ ਦਸ ਰੁਪਏ ਦਾ ਇੱਕ ਮਿਲੂਗਾ। ਫ੍ਰੀ ਦੇ ਦੂੰਗਾ ਮੈਂ, ਆ ਫ੍ਰੀ ਦੇ ਦਾਂਗੇ ਆਪਾਂ।
ਦਸ ਰੁਪਏ ਦਾ ਇੱਕ ਮਿਲੂਗਾ ਉਹ, ਇਹ ਫ੍ਰੀ ਦੇ।
ਅਸਲ ਮੇਰਾ ਹੈਗਾ ਦੋਵਾਂ ਚ ਹੀ ਬੱਚੇ ਤਾਂ ਇਹਨਾਂ ਚ। ਚੱਲ ਕਰ, ਮੈਂ ਹੀ ਰੱਖ ਦੇਣਾ, ਤੂੰ ਤਾਂ ਇੱਥੇ ਹੀ ਪਾਣਾ ਦੇਣਾ ਲਾਇਆ ਤੇਰਾ ਹਿਸਾਬ। ਨਹੀਂ ਨਹੀਂ, ਥੱਲੇ ਯਾਰ, ਹਾਂ ਕੋਈ ਨਾ। ਆਹੋ ਹਾਂ ਬਸ ਓਕੇ ਹੋ ਗਈ ਰਿਪੋਰਟ। ਹਾਂ, ਵੀਡੀਓ ਪਾਸੇ ਕਰ ਲਾਂ ਵੀ ਦੇਖਣਾ ਜਾਵੇ ਵਿੱਚ ਆਂਡੇ ਦਿੱਤੇ ਆ। ਹਾਂਜੀ ਨਹੀਂ ਜੀ, ਇਹ ਬਲੱਡ ਲਾਈਨ ਨੂੰ ਪਤਾ ਹੀ ਹੈ ਕਿਹੜੀ ਦੀ ਹੈ। ਬਲੱਡ ਤਾਂ ਤੈਨੂੰ ਪਤਾ ਹੀ ਹੈ ਇਹ, ਬਸ ਆਹ ਖੁੱਡੇ ਚ ਪਤਾ ਹੀ ਹੈ, ਆਪਣਿਆਂ ਦਾ ਹੀ ਹੈ।
ਹਾਂ, ਸਭ ਦਾ ਹੀ ਹੈ।
ਹਾਂ, ਆ ਗਏ ਜੀ ਇੱਧਰਲੇ ਘਰੇ। ਨਵਣੀ, ਹੁਣ ਕਿਹੜਾ ਮੋਟਰਸਾਈਕਲ ਫੜ ਕੇ ਚੱਲ ਗਏ ਆਪਾਂ?
ਕਿਹੜਾ ਤੋੜ ਗਏ ਆਪਣਾ ਕਰੀਏ।
ਹੈ ਤੋੜ ਕੇ ਉਹਨੂੰ ਬਾ ਫਿਰ ਦਾਣਾ ਪਾਣੀ ਪਾ ਲਏ ਕਬੂਤਰਾਂ ਨੂੰ, ਚੱਲਦੇ ਆ।
ਚਲੋ ਜੀ, ਖਿੱਚਾਂਗੇ ਪੂਰਾ ਤੇਲ ਪਾਉਂਦੇ ਜੀ, ਤੇਲ ਉਹ ਚੋਂ ਕੱਢਾਂਗੇ, ਉਹ ਚੋਂ ਕੱਢਾਂਗੇ।
ਹੈ ਉਹ ਤਾਂ ਤੇਲ ਤਾਂ ਚੋਂ ਕੱਢਾਂਗੇ ਆਪਾਂ, ਹਟਦੇ ਨਹੀਂ ਏ।
ਲੱਗੀ ਲੱਗੀ।
ਤੇ ਹੌਟ ਵਾਟਰ ਪਾ ਕੇ, ਓਹੋ ਖੁੱਡੇ ਨਾ ਗੱਲੇ ਹੋ ਜਾਣ।
ਹੈਂਟਿਕ ਬਟਰ
ਓਕੇ ਹੋ ਗਈ।
ਦਸ ਮਿੰਟ ਪੰਜ।
ਖੋੜਾ ਨੰਬਰ ਦੋ ਜੀ ਇਧਰ ਆਪਣਾ। ਤੇ ਮੈਂ ਤਾਂ ਕਹਿੰਦਾ ਭਾਵੇਂ ਕਰਦੇ ਆ ਕੇਰਾ ਪਾਣੀ ਆਪਾਂ ਪਾ ਹੀ ਲੈਨੇ ਆ ਸਾਰਿਆਂ ਨੂੰ, ਤੇ ਦੁਬਾਰਾ ਸਿੱਧੇ ਦਾਣੇ ਰੱਖ ਦੇ ਵਿਖਾ ਦਾਂਗੇ ਨਾ ਆਪਾਂ।
ਹੂੰ। ਹਾਂ।
ਹਾਂ
ਹਾਂ, ਓਕੇ ਹੋ ਗਈ, ਰੋਕ ਦੇ ਜੀ। ਹੇ ਸੀਰੀ ਤੇ ਪਾਤਾ ਜੀ ਹੌਟ ਵਾਟਰ।
ਲੱਗੀ ਲੱਗੀ।
ਦਮਣੀ ਜੀ, ਟਰੇ ਜੀ ਰੱਖੋ ਦਾਣਾ ਵਾਲੀ।
ਹਾਂਜੀ, ਲਓ ਜੀ, ਆ ਗਿਆ।
ਆਜੋ ਜੀ, ਆਜੋ ਜੀ। ਹਾਂਜੀ, ਰੱਖ ਦੇ ਇੱਥੇ। ਹਾਂ, ਪਰਾਂ ਕਰਕੇ ਜੀ, ਕੋਈ ਥੋੜੀ ਵੀ ਖਾਣਗੇ ਫਿਰ ਇਹ।
ਲਓ ਜੀ, ਓਕੇ ਸਰ।
ਓਕੇ ਹੋ ਗਈ ਰਿਪੋਰਟ। ਤੇ ਉਧਰ ਸੱਚ ਉਧਰ ਨਾ ਪਾਉਣੇ ਹੋਏ ਆ, ਚੱਲ ਗਏ। ਓਕੇ ਲੱਗੀ ਤੇ ਰੱਖ ਦੇ ਦਾਣੇ ਇੱਧਰ ਫਿਰ ਉਹਨੂੰ।
ਲੱਗੀ ਲੱਗੀ।
ਹਾਂ ਹੈਂ, ਹਾਂਜੀ, ਮੈਂ ਉਹ ਕਰ ਲਾਂ, ਮਗਰੋਂ ਫੜ ਲੈ ਇਹਨੂੰ, ਮਗਰੋਂ ਕਿਤੇ ਚੈਨਲ ਵਿਖਾਈਏ।
ਬੈਕਬੋਨ
ਨਹੀਂ
ਆਏ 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 ਆਏ, ਚੁੱਪ ਨਹੀਂ ਕਰਦਾ, ਮਗਰੋਂ ਵੀ ਵਿਖਾਈਦਾ ਸਾਰਾ, ਤੇ ਬਾਅਦ ਚ ਮੈਨੂੰ ਦੇਖ ਕੇ ਵੀਡੀਓ ਕੱਟਣੀ ਪੈਂਦੀ ਹੈਗੀ।
ਰੁਪਏ ਦਾ ਹੈਗਾ।
ਓਕੇ ਵੀ ਰੋਡ। ਆਏ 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 ਪੁੱਤ। ਓਕੇ ਹੋਈ ਰਿਪੋਰਟ ਇੱਧਰ ਵੀ। ਕੀ ਆਏ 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 ਪੁੱਤ,
ਲੱਗੀ ਲੱਗੀ।
ਕਰੋ
ਆਏ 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 ਆਓ ਆਏ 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 ਆਏ
ਚਾਈਨਾ ਬਸਾਈ
ਆਏ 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 ਪੁੱਤ। ਓਕੇ ਵੀ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪੈ ਚੁੱਕਾ ਹੀ, ਸੈੱਟ ਹੈ ਬਸ। ਅੱਖ ਤਾਈ ਤੀਜਾ ਮੋਟਰਸਾਈਕਲ ਇੰਜਨ ਵਾਲਾ, ਇਹਦਾ ਇੰਜਨ ਫੇਲ ਕਰਨਾ ਆਪਾਂ, ਠੀਕ ਹੈ ਕਿ ਨਹੀਂ? ਗੇਅਰ ਗੁਰੂ ਪਾਲਾ ਕੋਈ ਇਹਦਾ,
ਹਾਂ ਆਏ ਪੈਂਦਾ ਦਾ।
ਗੇਅਰ ਗੁਰੂ ਪਾਲਾ ਇਹਦਾ ਕੋਈ। ਅੱਛਾ, ਐਂ ਪੈਂਦਾ ਇੰਜਨ ਵਾਲੇ ਮੋਟਰਸਾਈਕਲ ਦਾ।
ਹਾਂ,
ਠੀਕ ਹੈ, ਓਕੇ ਆਈ। ਤੇ ਜੀ ਪਿਓਰੀ ਅੱਜ ਅਸੀਂ ਨਹੀਂ ਗਏ, ਸਾਬਾ ਸਾਡਾ ਮੂਡ ਜਾ ਗਿਆ, ਅੱਧ ਚ ਮੁੜੇ ਅਸੀਂ ਜਾ ਕੇ, ਤੇ ਫਿਰ ਉੱਥੋਂ ਜਾ ਕੇ ਅਸੀਂ ਬਾਦਲ ਆ ਗਏ ਖਾਣ ਪੀਣ ਕੁਛ, ਤੇ ਖਾ ਪੀ ਕੇ ਚੱਲਦੇ ਆ ਘਰੇ ਆਪਾਂ।
ਆਦੇ ਨੂੰ ਮੁੜੇ।
ਕਈ ਆ ਗਏ ਜੀ। ਮੇਰੀ ਮੇਰੀ ਤੇ ਦਮਣੀ ਦੀ ਅੱਧੀ ਦੀ ਸਟਿੰਗ ਹਜੇ ਨਹੀਂ ਪੀਣੀ। ਐਨਰਜੀ ਨਹੀਂ ਜੀ, ਤੈਨੂੰ ਮੈਂ ਦੱਸਦਾ, ਆ ਦੇਖ ਐਨਰਜੀ, ਪ੍ਰੋਟੀਨ ਤੇ ਹੋਰ। ਸਹੀ ਹੈ ਜੀ, ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ?
ਨਾ ਨਾ, ਨਹੀਂ ਮੈਂ ਕਹਾ ਵੀ ਆਪ ਕੈਸ਼ ਬੈਕ ਆਇਆ ਪਹਿਲੀ ਆ ਸੀ।
ਉਹ ਖੜਕਾ ਨਾ ਕਰਿਆ ਕਰ, ਦਿੱਕਤ ਤੂੰ ਖੜਕਾ ਕਰ। ਕੈਸ਼ ਬੈਕ ਆਇਆ ਨਹੀਂ, ਪੰਜਾਂ ਤਾਂ ਕੁਝ ਨਹੀਂ ਹੋਣਾ, ਚਾਲੀ ਦਾ ਹੱਲ ਹੋ ਜਾਊਗਾ ਆਪਣਾ, ਚਾਲੀਆਂ ਦਾ ਬਣ ਜਾਊਗਾ ਆਪਣਾ।
ਦੋ ਆਏ।
ਚੱਲ ਕੋਈ ਨਾ, ਚੱਲ ਖਾਨ ਚਲੋ ਖਾਨੇ ਬਾਬੇ ਯਾਰ, ਮੁੰਡਾ ਤੇ ਸਟ੍ਰੀਕਾਂ ਦੇ ਜ਼ੋਰ ਦੇ ਰੱਖਿਆ ਮੁੰਡੇ ਨੇ। ਚਲ ਮੈਂ ਵੀ ਪਾ ਦਿਆਂ ਯਾਰ, ਉਹਦਾ ਪਾ ਦਿੰਦਾ।
ਖੜਾ ਮੈਂ
ਹੁਣ ਤੂੰ ਪਾਉਣਾ, ਮੈਂ ਵੀ ਪਾਉਣਾ। ਹਾਂਜੀ, ਪਹੁੰਚ ਗਏ ਜੀ ਘਰੇ। ਮੁੰਡੇ ਦਾਣਾ ਪਾਣੀ ਪਾ ਦਾਣਾ ਮੈਂ ਤਾਂ ਪਾਤਾ ਪਰ ਨਾ ਆਪਾਂ ਦਾਣਾ ਪਾਣੀ ਤਾਂ ਪਾਤਾ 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 ਪਾਤਾ।
ਉਹ ਆ ਤਾਂ ਤੂੰ ਪਾਤਾ।
ਤੇ ਲੈ ਮੁੰਡਿਆ ਬਾਈ ਮੇਰੇ ਸੱਟ ਨਾ ਖਾਲੀ, ਤੂੰ ਖੜ ਜਾ ਇੱਕ ਮਿੰਟ, ਤੂੰ ਬੈਠ ਹੁਣ, ਤੂੰ ਨਾ ਗੱਲ ਨੂੰ ਮੈਂ ਸੈੱਟ ਹੋ ਗਿਆ, ਤੂੰ ਬਹਿ ਜਾ ਹੁਣ ਤੂੰ, ਹੁਣ ਮੈਂ ਅੱਗ ਮਚਾਉਣਾ, ਤੂੰ ਬੈਠ ਖੰਡ, ਤੂੰ ਬਟਾਊ ਐ ਸਾਡਾ, ਤੂੰ ਰਿਸ਼ਤੇਦਾਰ ਬੰਦਾ।
ਤੂੰ ਨਾ ਖਾਲੀ ਹੁਣ, ਹੁਣ ਤੂੰ ਨਾ ਖਾਲੀ।
ਖੜ ਜਾ, ਮੈਂ ਰੱਖਦਾ ਚੱਕ ਕੇ ਇੱਕ ਮਿੰਟ। ਸੁਖਜਿੰਦਰ ਦਾ ਫੋਨ ਆ ਗਿਆ, ਉਹ ਵਿਚਾਰੇ। ਹਾਂਜੀ ਮੇਰੇ ਵੀਰੋ, ਤੇ ਚੋਬਰ ਨਾਲ ਦੀ ਨਾਲ ਜੀ ਕਿ ਖੜਕਦਾ ਨੇ ਜਿਹੜੀ ਛਣ ਛਣ ਜੀ ਹੁੰਦੀ ਝਾਂਜਰਾਂ ਵਾਂਗਾ ਮੁੰਡਿਆਂ ਨੇ। ਹਾਂਜੀ, ਹੋਰ ਜੀ ਕੀ ਹਾਲ ਹੈ?
ਮਾੜੀ ਹਾਲ ਬਈ ਤਾਂ ਵਧ ਗਿਆ।
ਕੀ ਹੋ ਗਿਆ? ਸੋਹਣਾ ਤਾਂ ਬਾਹਰ ਲੱਗੇ ਨਾ, ਸੌਣ ਲੱਗੇ, ਪਰ ਦੱਸ ਦੇ ਨਜ਼ਰ ਨਹੀਂ ਲੱਗਦੀ ਕੋਈ, ਕਾਲੇ ਰੰਗ ਪਾਏ ਤੇਰੇ।
ਪੱਟੀ ਮਿਸ ਹੋਈ, ਪੱਟੀ ਮਿਸ ਹੋਈ ਪਈ ਜਮਾਂ ਜਮਾਂ।
ਅੱਛਾ ਜਮਾਂ ਠੀਕ ਹੈ।
ਲੈ
ਜੈਡ ਬਲੈਕ ਲਿਆਵਾਂਗੇ ਕਾਲੀ
ਜੱਡ ਵਾਲਾ ਇੱਕ ਆ ਮੁੰਡਾ ਕਾ ਹੈ ਘਾਟ ਤਾਂ ਯਾਰ ਕਈ ਚੀਜ਼ਾਂ ਦੀ ਘਾਟ ਆ ਯਾਰ, ਹੁਣ ਐਡੀ ਕੀ ਚੀਜ਼ ਆ।
ਘਾਟ ਕਾਦੀ ਆ? ਘਾਟ ਆਪਣੇ ਉਹ ਘਾਟ ਹੈਗੀ ਆ, ਐਡੀ ਕੁ ਜਿਹੀ ਹੁੰਦੀ ਆ ਉਹ ਚੀਜ਼ ਨਾ ਹੋਰ। ਓਏ ਗਲਤ ਵੱਜੀ ਆ ਹਟ ਜਾਏ ਓਏ, ਕਰ ਜੋ ਭੈਣ ਮੰਗਿਆ ਕਮਲਿਓ।
ਹੌਲੀ ਹੌਲੀ ਘਾਟ ਤਾਂ ਹੈਗੀ ਆ।
ਚਲਾ ਮੰਨ ਲਓ ਆਹ ਵੱਡੀ ਆ ਗਈ, ਇਹਦਾ ਅੱਧ ਭੱਜਣਾ ਪਾਣੀ ਹੈ ਬਸ, ਬਸ ਇੰਨਾ ਕੁ ਪਾਣੀ ਦੀ ਕਦਰ।
ਇੰਨੀ ਕੁ ਨਾ ਜਿੰਨਾ ਪਾਣੀ ਇੰਨਾ ਹੀ ਪਾਣੀ ਹੋਰ ਮਿਲ ਜਾਣਾ, ਚਿੱਟਾ ਪਾਣੀ ਚਿੱਟਾ ਪਾਣੀ। ਚੱਲ ਕੋਈ ਸਾਰੇ ਬੈਠੇ ਚੋਬਰ ਵੀ ਆ ਗਿਆ ਮੁੰਡਾ ਰਮੋਲ ਦੀ ਵਿਚਾਰਾ ਮੁਕਤਸਰ ਵਾਲਾ, ਇਹਨੂੰ ਵੀ ਅਸੀਂ ਮਨਾਈ ਜਾਂਦੇ ਹਾਂ, ਅੱਧਾ ਘੰਟਾ ਹੋ ਗਿਆ, ਇਹ ਵੀ ਨਹੀਂ ਮੰਨਿਆ ਹੈ ਤੱਕ ਸਾਡੇ ਤੋਂ ਤਾਂ।
ਚਿੱਟਾ ਪਾਣੀ, ਚਿੱਟਾ। ਬਾਕੀ ਅਮ, ਤਿੰਨ ਚਾਰ ਭਰਿੰਡਾਂ ਮੈਂ ਮਾਰਤੀਆਂ,
ਹਾਂ ਹੋਰ ਯਾਰ ਭੰਡਾ ਭੁੰਡਾ ਬੋ ਹੋਰ ਯਾਰ ਭੈਣ ਮੈਂ ਤਾਂ ਮਾਰ ਤੇਰੇ ਮਗਰ ਲੱਗ ਕੇ ਮੈਨੂੰ ਮਾਰਨੀ ਪਈ, ਤੂੰ ਕਹ ਵੀ ਮੈਂ ਤੇਰੀ ਗੱਲ ਮੋੜਦਾ ਨਹੀਂ, ਜਿਹੜੀ ਗੱਲ ਤਾਂ ਬਣੀ ਨਹੀਂ ਕਹੀ।
ਤਿੰਨ ਚਾਰ ਭਰਿੰਡਾਂ ਮੈਂ ਮਾਰਤੀਆਂ, ਤੂੰ ਭਰਿੰਡ ਮਾਰਤੀ। ਅੱਛਾ ਬਸ ਹੁਣ ਵੀ ਨਹੀਂ ਮੋੜਦੇ।
ਹਾਂ ਤੇ ਅੱਧਾ ਘੰਟਾ ਹੋ ਗਿਆ ਤੇ ਹੈ ਇਹਨੂੰ ਮਨਾਈ ਜਾਂਦੇ ਆਪਣੇ ਮੁਕਤਸਰਾਂ ਨੂੰ, ਇਹ ਨਹੀਂ ਮੰਨਿਆ, ਇਹ ਰੁੱਸਿਆ ਬੈਠਾ ਹੈ।
ਇਹ ਤਾਂ ਆਪਾਂ ਇਹ ਤਾਂ ਜਾਊ ਮੰਨ ਇੱਕ ਮਿੰਟ ਚ।
ਹਾਂ ਤੇ ਇਹ ਤਾਂ ਹਾਂ ਹਨਾ ਖੱਬੂ ਵਾਲੀ ਲੱਗ ਰਹੀ ਐ ਖੜ ਕੇ ਕਿਤੇ ਫੜ ਕੇ ਕਿਤੇ।
ਇਹ ਤਾਂ ਬਸ ਮੈਂ ਹੈਗਾ ਉਹਦਾ, ਮੈਂ ਹੈਗਾ। ਹਾਂ ਬਸ ਮੈਂ ਫੜ ਕੇ ਖੜੂ ਮੈਂ।
ਐਡੇ ਐਡੇ ਨਿੰਗ ਸੱਟ ਲਏ ਅਸ ਤਾਂ ਐਡੇ ਐਡੇ ਨਿੰਗ ਸੱਟ ਲਏ।
ਇਹ ਵਾਲਾ ਕੰਮ ਹੀ ਥੋੜਾ ਹੈ।
ਚੱਲ ਦੇਖਦੇ ਆ ਕੀ ਬਣਦਾ। ਤੂੰ ਹੀ ਤੇ ਬੈਠਾ ਲਾਈਟ ਜਾ ਵੜੀ, ਬਾਕੀ ਹਨਾ ਬਸ ਦਾਣਾ ਪਾਣੀ ਪਾਇਆ, ਹੁਣ ਤਾਂ ਹੋਰ ਤਾਂ ਕੁਝ ਹੈ ਨਹੀਂ, ਬਸ ਆਹੀਂ ਟਾਈਮ ਪਾ ਕਰਦਾ ਹਨਾ।
ਇਹਨੇ ਇਹਨੂੰ ਪਤਾ ਲੱਗ ਜੂ ਕਿਤੇ।
ਨਹੀਂ ਨਹੀਂ ਨਹੀਂ, ਹੁਣ ਦੱਸ ਕੀ ਗੱਲ ਬਣੀ ਸੀ, ਖੜ ਜਾ।
ਅਸੀਂ ਇੱਥੋਂ ਗਏ ਹੈਗੇ ਆਪਣੇ ਬਾਹਰ ਕੇ ਰੇੜੀ ਪਈ ਜਿਹੜੀ ਘੱਗਰ ਸੈਨ ਵਾਲੀ, ਮੈਂ ਤੁਰਿਆ ਭਰਾ ਮੁੱਠੀ ਭਰ ਲਈ ਉਹ ਹੱਥ 'ਚ ਪਾ ਕੇ ਥੋੜਾ ਜਿਹਾ ਬਾਕੀ ਡੋਲ ਤਾਂ ਮੈਂ ਬੱਲੇ ਬਚੀਏ ਕਾਲਾ ਬਦਾਣਾ ਮੈਂ ਬਾਬੇ ਦਾ।
ਹਾਂ ਗਏ ਉਸੇ ਤੋਂ ਆ, ਹਾਂ ਘੱਗਰ ਸੈਨ ਵਾਲੀ। ਹਾਂ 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 ਹਾਂ
ਇਹ ਐ ਭਰਾ ਮਾਰੀ ਹਲਕ ਚ, ਇਹ ਭਰਾ ਸੁੱਕਦਾ ਫਿਰ ਕੌਣ ਕੀ ਖਵਾਦਾ ਮੈਨੂੰ, ਮੈਂ
ਓਏ
ਸਹੀ
ਬੱਜਰੀ ਖਾਦੀ।
ਉਹ ਮੈਂ ਆਖਾਂ ਅੰਦਰੋਂ ਆਇਆ, ਮੈਂ ਯਾਰ ਭੂਈਗਾ ਭਾਜੀਗਾ ਹੋਊਗਾ, ਤੇ ਮੈਂ ਇਹ ਵੀ ਇਹ ਐਂ ਜੇ ਕਰਦਾ ਸੀ ਤੇ ਮੈਂ
ਹਾਂ ਹਾਂ ਹਾਂ
ਮੈਂ ਵੀ
ਮਾਰੀ ਸਿੱਧੀ, ਆਪਾਂ ਤਾਂ ਮਾਰ
ਨਹੀਂ
ਐ ਕਰਦਾ ਭਰਾ ਮੈਂ,
ਲੈਨੇ ਆ। ਮੈਂ ਹੁਣ ਆਇਆ ਉੱਲੇ ਨਾ ਫੜਾ, ਤੂੰ ਐ ਮਾਰੇਂਗਾ ਸਿੱਧਾ।
ਤੂੰ ਰੱਖਣਾ ਸਿੱਧਾ ਖਾ ਗਿਆ।
ਮੈਂ ਮੈਂ ਆਖਾਂ
ਇਹਨੇ ਵੇਖਿਆ ਨਹੀਂ ਯਾਰ ਕੁਛ ਵੀ, ਮੈਂ ਤਲੀ ਤੇ ਪਾਇਆ ਰੇ, ਇਹਨੇ ਮਾਰ ਹਲਕ ਚ, ਇਹ ਭਰਾ ਥੁੱਕਦਾ ਫਿਰ ਬੁਰਾ ਹਾਲ ਰੇਤਾ ਉਵੇਂ ਮਿੱਟੀ ਸਰ।
ਹਾਂ ਉਹ ਖਾ ਗਿਆ ਘੱਗਰ ਸੈਣੀ।
ਮੈਂ ਮਿਰਚਾਂ ਵਾਲਾ ਭੂਈਗਾ ਨਹੀਂ ਹੁੰਦਾ, ਮੈਂ ਕਦੇ ਉਹ ਸੁੰਘ ਲਿਆ ਜਾ ਭਰਾ ਆਏ ਹੋ ਗਏ ਭਰਾ।
ਇੰਨੀ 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 ਵੱਜਦੀ ਇਹ ਇੰਨਾ ਮਾਰ ਆਏ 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 ਪਾ ਕੇ ਨਾ
ਆਈ ਨਹੀਂ ਬਜਰੀ।
ਸਿੱਧੀ ਮਾਰੀ ਮੈਂ ਸੰਗ ਚ
ਹਾਂ ਬਜਰੀ
ਸਿੱਧੀ ਹੱਕ ਨੇ ਮਰੀ ਨੇ
ਸਿੱਧੀ ਇੱਥੇ ਵੱਜੀ ਸਿੱਧੀ। ਬੈਟਰੀਆਂ ਕਿਹੜੀ ਮਾਰੀ
ਨਹੀਂ ਤਾਂ ਬੱਚੇ ਆਪਣੇ ਕੋਈ ਨਾ।
ਬਾਲੀ ਪੀੜੀ ਕਰੀ ਇਹਨਾਂ ਨੇ।
ਆ ਖਾਣ ਨੂੰ ਲਿਆਂਦਾ ਸਮਾਨ ਬਈ, ਠੀਕ ਹੈ। ਆ ਮੁਕਤਸਰ ਹਟ ਜਾ ਇੱਕ ਮਿੰਟ। ਮੁਕਤਸਰ ਵਾਲੇ ਮੁੰਡੇ ਵਾਸਤੇ ਸਨੈਕ ਲਾਈਟ ਕੁਰਕੁਰੇ ਬ్రో ਤੇ
ਫੇਰ ਸਿੱਧਾ ਆਇਆ ਅੱਧੇ ਘੰਟੇ ਚ ਕੱਢੀ ਬੱਜਰੀ
ਹਲਦੀ ਰਾਮ।
ਹਲਦੀਰਾਮ ਸਪੈਸ਼ਲ ਬੱਚੀ ਵਾਸਤੇ, ਚੋਬਰ ਵਾਸਤੇ ਇਹ ਚੀਜ਼ਾਂ ਹੈ, ਠੀਕ ਹੈ। ਹਾਂਜੀ ਮੇਰੇ ਵੀਰੋ, ਕਹਿੰਦੇ ਜੀ ਪਿਛਲੇ ਦਿਨ ਵਾਲਾ ਵਲੌਗ ਤਾਂ ਸੋ ਮੈਨੀ ਲੇਟ ਹੋ ਗਿਆ ਸੀਗਾ, ਠੀਕ ਹੈ ਕਿ ਨਹੀਂ? ਇਧਰ ਮੁੰਡੇ ਨੇ ਪਰ ਨਾਲ ਦੀ ਨਾਲ ਕਹਿੰਦੇ ਖਰੂਦ ਪੱਟਤਾ ਜੀ ਮੁਕਤਸਰ ਵਾਲੇ। ਚੱਲੀਏ ਤੇ ਵੀਡੀਓ ਆਪਣੀ ਖੰਡ, ਆਪਾਂ ਵੀਡੀਓ ਆਪਣੀ ਵਿਖਾ ਸਕਦੇ ਹਾਂ ਕਿੰਨੇ ਕਮੈਂਟ ਕਮੈਂਟ ਆ ਗਏ ਨਾਲ ਦੀ ਨਾਲ, ਦੇਖੀ ਖੰਡ।
ਕਮੈਂਟ ਹੋ ਗਏ ਆ।
ਹੂੰ ਕਿਆ ਬਾਤ ਹੈ, ਵੀਡੀਓ ਆਪਣੀ ਮੈਂ ਕਿਹਾ ਚੈਨਲ ਕੱਢ ਆਪਣਾ ਤੂੰ। ਇਹਨੂੰ ਮੈਂ ਆਖਿਆ ਸੀ, ਮੈਂ ਕਿਹਾ ਮੈਂ ਵੀਡੀਓ ਅਪਲੋਡ ਕਰਦਾ, ਤੂੰ ਸਾਰਿਆਂ ਤੋਂ ਪਹਿਲਾਂ ਲਾਈਕ ਤੇ ਸਾਰਿਆਂ ਤੋਂ ਪਹਿਲਾਂ ਕਮੈਂਟ ਕਰਨਾ। ਇਹਨੇ ਸਾਰਿਆਂ ਤੋਂ ਪਹਿਲਾਂ ਕਮੈਂਟ ਕਰਤਾ। ਨਾਲ ਦੀ ਨਾਲ ਹੁਣ ਕਿੰਨੇ ਹੋ ਗਏ?
ਹੁਣ ਹੋ ਗਿਆ ਇਸ ਟਾਈਮ ਪਚੱਤਰ ਵਿਊ, ਛਿਆਲੀ ਲਾਈਕ ਤੇ ਇੱਕੀ ਕਮੈਂਟ।
ਇੱਕੀ ਕਮੈਂਟ ਹੈ। ਚਲੋ ਬਹੁਤ ਪਿਆਰ ਕਰਦੇ ਸਾਰੇ ਭਰਾ ਆਪਾਂ ਨੂੰ।
ਹਾਂ, ਵੇਖ ਲੈ ਟਾਈਮ, ਵੇਖ ਲੈ, ਗਿਆਰਾਂ ਸੋਲਾਂ ਹੋ ਗਏ।
ਬਾਕੀ ਟਾਈਮ ਦੇਖੋ ਗਿਆਰਾਂ ਸੋਲਾਂ ਤੇ ਸੋਹਣੇ ਮੁੰਡੇ ਦੀ ਫੋਟੋ ਸਾਡੇ ਦੀ, ਠੀਕ ਹੈ ਕਿ ਨਹੀਂ? ਬੈਠਿਆ ਧੂਈ ਤੇ ਬਈ, ਕੋਈ ਨਹਾਤਾ ਨਹੀਂ, ਕੁਛ ਨਹੀਂ ਕੀਤਾ। ਗਿਆਰਾਂ ਵੱਜ ਗਏ ਕਿੰਨੇ? ਗਿਆਰਾਂ ਤੋਂ ਉੱਤੇ ਟੱਪ ਗਿਆ ਟਾਈਮ, ਗਿਆਰਾਂ ਸੋਲਾਂ ਹੋ ਗਏ।
ਗਿਆਰਾਂ ਟਾਈਮ ਸਵਾ ਗਿਆਰਾਂ ਹੋ ਗਏ।
ਧਰਮ ਵਾਲੀ ਗੱਲ ਆ ਹਨਾ, ਨਾ ਕੋਈ ਰੋਟੀ ਖਾਧੀ ਆ, ਨਾ ਇਹਨੂੰ ਖੋਏ, ਨਾ ਆਪ ਖਾਧੀ ਆ। ਪਾਵਰ ਬੈਂਕ ਲਿਆ ਕੇ ਇੱਥੇ ਬੈਠੇ ਉਦੋਂ ਦੇ ਨਾ ਅੰਦਰ ਗਏ ਆ। ਦੇਖੋ ਪਾਵਰ ਬੈਂਕ ਦੀ ਕਰਤਾ ਸੀ ਤਰਵੰਜਾ ਪਰਸੈਂਟ।
ਦਵਾਈ ਗਰਮ ਕਰੀ ਜਾਂਦੇ ਆਂਡੇ ਤਾਂ।
ਉਹ ਗਰਾਰੀ ਅੜ ਗਈ ਸੀ ਥੋੜ੍ਹੀ ਸਾਡੀ ਫੋਨ ਤੇ, ਉਹ ਭਰਾ ਵੀ ਵੀਡੀਓ ਦੇ ਉਹ ਗਰਾਰੀ ਜਿਹੜੀ ਬਸ ਕੋਈ ਡਿਬੇਟ ਏਡੀ ਲੰਮੀ ਚੱਲੀ ਸਾਡੀ ਫੋਨ ਤੇ ਹਨਾ, ਕਿਸੇ ਭਰਾ ਨਾਲ ਕਬੂਤਰਬਾਜ਼ ਨਾਲ ਡਿਬੇਟ ਚੱਲ ਪਈ ਸਾਡੀ। ਉਹ ਤਾਂ ਕੁਦਰਤੀ ਫੋਨ ਕੱਟਿਆ ਗਿਆ ਵਿੱਚੋਂ, ਟਿਵਲੀ ਦਾ ਫੋਨ ਬੰਦ ਹੋ ਗਿਆ। ਤੇ ਨਹੀਂ ਮੈਨੂੰ ਲੱਗਦਾ ਅੱਜ ਵੀਡੀਓ ਪੈਂਦੀ ਨਹੀਂ ਸੀਗੀ ਇਹ, ਜਿਹੜੇ ਹਿਸਾਬ ਤੇ ਸਾਡੇ ਵੀ ਅੱਗੋਂ ਬਣੇ ਸੀਗੇ, ਅੱਗੋਂ ਵਧੀਆ ਕਾਇਮ ਸੀ ਅਸੀਂ ਤੇ ਸਵਾਦ ਆਇਆ ਸਾਨੂੰ ਬਹੁਤ। ਤੇ ਬਾਕੀ ਬਸ ਓਕੇ ਆ ਬ్రో, ਵੀਡੀਓ ਦੀ ਐਂਡਿੰਗ ਵੀ ਕਰਾਂਗੇ। ਧੁੰਦ ਧੁੰਦ ਬਹੁਤ ਆ, ਦੇਖ ਲਓ ਬੁਰਾ ਹਾਲ ਹੈ, ਠੰਡ ਪੂਰੀ ਫੁੱਲ ਆ ਕੜਾਕੇ ਦਾ। ਅਸੀਂ ਕੂਸਿਆਂ ਕਾਉਣਿਆ, ਮੈਂ ਤਾਂ ਹੈਗਾ ਹੀ ਆ, ਇਹਨੂੰ ਵੀ ਨਾਲ ਜਵਾਕ ਨੂੰ ਭਾਈ ਮੈਂ ਇੱਥੇ ਮੈਂ ਸਮਾਨ ਤਾਂ ਨਹੀਂ ਦੱਸਿਆ ਆਪਣੇ ਇੱਥੇ ਕੋਈ ਬੜਾ ਸਮਾਨ ਆਇਆ ਸੀਗਾ।
ਨਹੀਂ ਨਹੀਂ
ਸੱਚਾ ਕਬੂਤਰੀ ਵਾਸਤੇ ਦਵਾਈ ਗਰਮ ਕਰੀ ਜਾਂਦੇ ਆ ਤੇ ਮੈਂ ਹਜੇ ਘਰੋਂ ਰੋਟੀਆਂ ਲਿਆਉਣਾ ਕਰਾਂਗੇ, ਘਰ ਦੇ ਉਠਾ ਕੇ ਗਾਲਾਂ ਲੈ ਕੇ ਫਿਰ ਕਰਦੇ ਆ ਬਾਬੇ ਵੀਡੀਓ ਦੀ ਐਂਡਿੰਗ। ਹੁਣ ਜੀ ਕਰੇ ਠੰਡ ਵੇਖੋ, ਤਰੇਲ ਵੇਖੋ ਕਿੰਨੀ ਪਈ ਹੋਈ ਹੈ। ਇੱਕ ਮਿੰਟ, ਓ ਮਾਈ ਗੋਡ, ਕੋਠੀ ਦੀਆਂ ਲਾਈਟਾਂ ਲੂਟਾਂ ਛੱਡ ਰੱਖੀਆਂ ਸੀ ਕਹਿੰਦੇ ਸਾਡੇ ਘਰਦਿਆਂ ਨੇ, ਜਗਮਗ ਜਗਮਗ ਹੈਂ, ਘੈਂਟ ਲੱਗਦੀ ਨਾ ਹੁਣ ਤਾਂ ਬਾਬੇ ਇੱਥੇ ਦੇਖੀ ਖੜਿਆ ਉਹ ਜਾਈ ਹਾਂ। ਚੱਲ ਕੋਈ ਨਾ। ਤੇ ਉਹ ਜਿਹੜੇ ਉਹਨਾਂ ਦਾ ਮੋਟਰਾਂ ਦੀ ਚਾਬੀ ਟੁੱਟੀ ਸੀ, ਉਹਨਾਂ ਦਾ ਵੀ ਕੋਈ ਹੱਲ ਹੁੱਲ ਨਹੀਂ ਕੀਤਾ, ਉਹ ਪਤਾ ਨਹੀਂ ਕਿਵੇਂ ਕਿਵੇਂ ਗਏ ਹੋਣਗੇ, ਉਹ ਵੀ ਭੁੱਲ ਗਿਆ ਮੈਂ ਤਾਂ। ਚਲ ਆਪਾਂ ਕਰ ਰੋਟੀ ਰਾਟੀ ਦਾ ਪ੍ਰਬੰਧ ਕਰਕੇ ਆਪਣੀ ਦਾ, ਫਿਰ ਵੇਖਦੇ ਹਾਂ ਕੀ ਬਣ। ਹਾਂਜੀ ਮੇਰੇ ਵੀਰੋ, ਚੱਲੇ ਆ ਜੀ ਉਧਰਲੇ ਘਰੇ, ਦੁੱਧ ਲੈ ਚੱਲੇ ਖਾਣ ਨੂੰ, ਲਫਾਫੇ ਸਮਾਨ ਲੈ ਚੱਲੇ ਮਾੜਾ ਮੋਟਾ ਪੰਜੀਰੀ ਪੰਜੂਰੀ ਹਨਾ। ਯਾਰ ਰੋਟੀਆਂ ਦਾ ਸੀਨ ਆਏ ਆ, ਮੈਂ ਸੁਣਦਾ ਦੇਖਣਾ ਬਾਹਰ ਕੋਲ ਬਾਹਰ ਹੋਈਏ। ਰੋਟੀਆਂ ਤਾਂ ਆਪਾਂ ਲੈ ਚੱਲਦੇ, ਰੋਟੀਆਂ ਆਪਣੀਆਂ ਬਣਾਈਆਂ ਵੀ ਸਭ ਨੂੰ ਫੋਨ ਵੀ ਲੈ ਕਰ ਦਿੰਦੇ ਟਾਈਮ ਸਿਰ ਵੀ ਰੋਟੀਆਂ ਲੈ ਜਾ, ਆਪਾਂ ਚੱਕੇ ਨਹੀਂ ਹਨਾ। ਵਿੱਚ ਫੋਨ ਆਇਆ ਸੀ ਮੈਨੂੰ, ਡਿਬੇਟ ਚੱਲੀ ਜਾਂਦੀ ਸੀ ਕੋਈ। ਹੁਣ ਸਾਰੇ ਸੁੱਤੇ ਪਏ, ਮੇਰਾ ਠਾਉਣ ਨੂੰ ਜੀ ਨਹੀਂ ਕੀਤਾ ਵੀ ਕਿੱਧਰ ਠਾਵਾਂਗੇ ਹਨਾ। ਫਿਰ ਮੈਂ ਛੱਡ ਯਾਰ, ਕਿਉਂ ਤੰਗ ਕਰਨਾ, ਬਾਰਾਂ ਵਜੇ ਗਏ, ਆਪ ਤਾਂ ਜਿਹੋ ਜਿਹੇ ਹੈਗੇ ਹੈਗੇ ਆ, ਸਾਰਿਆਂ ਨੂੰ ਥੋੜ੍ਹਾ ਆਪਦੇ ਨਾਲ ਤੱਕ ਕਰੀਦਾ ਹੁੰਦਾ। ਬਾਕੀ ਗੱਲਾਂ ਦਾ ਗੱਲਾਂ, ਤੁਸੀਂ ਧੁੰਦ ਦੇ ਨਜ਼ਾਰੇ ਦੇਖੋ ਪਹਿਲਾਂ, ਕੋਰਾ ਹੀ ਕੋਰਾ ਚਾਰੋਂ ਤਰਫ ਮੇਰੇ ਵੀਰੋ, ਘਰ ਵੀ ਨਹੀਂ ਦੀਂਦਾ ਆਪਣਾ, ਮਸਾਂ ਘਰੇ ਆਏ। ਇੱਕ ਮਿੰਟ। ਹਾਂ ਮੁੰਡਿਆ, ਕੀ ਕਰੀ ਨਾ ਬੈਠਾ? ਝਰਲ ਮੁੰਡੇ ਐਕਸਪੈਰੀਮੈਂਟ ਤਾਂ ਨਹੀਂ ਕਰੀ ਜਾਂਦਾ ਕਿਤੇ?
ਨਹੀਂ ਨਹੀਂ,
ਟਾਈਮ ਦਿਖਾ ਫਿਰ ਮੈਨੂੰ ਕਿੰਨਾ ਹੋ ਗਿਆ, ਛੇਤੀ ਛੇਤੀ। ਹੂੰ ਬਾਰਾਂ ਵੱਜ ਗਏ ਜੀ। ਤੇ ਪਾਵਰ ਬੈਂਕ ਆਪਣਾ ਪੂਰਾ ਸਾਥ ਦੇਈ ਜਾਂਦਾ, ਬੰਬ ਕੱਢੀ ਜਾਂਦਾ ਜਮਾਂ।
ਪੂਰਾ ਪੰਜਾਹ ਦਾ।
ਮੈਂ ਕਹਿੰਦਾ ਨਜ਼ਾਰੇ ਆ। ਮੈਂ ਯਾਰ ਘਰ ਦੇ ਨੂੰ ਉਠਾਇਆ ਨਹੀਂ, ਮੈਂ ਰੋਟੀ ਨੂੰ ਕਿਉਂ ਤੰਗ ਕਰਨਾ, ਆਪਾਂ ਤਾਂ ਰੱਜੇ ਹੈਗੇ ਹੀ ਆ।
ਹਾਂ,
ਘਰੋਂ ਖਾਣ ਨੂੰ ਸਮਾਨ ਲਿਆਂਦਾ, ਦੁੱਧ ਲਿਆਂਦਾ ਤੇ ਆ ਲਿਆਂਦਾ। ਓਕੇ ਰਿਪੋਰਟਾਂ ਐਂ ਤਾਂ ਨਹੀਂ ਕਹਿੰਦਾ ਭੁੱਖਾ ਮਾਰਤਾ।
ਜਮਾ ਜਮਾ। ਨਾ ਨਾ, ਭੁੱਖੇ ਨਹੀਂ, ਰੱਜੇ ਪਏ ਆ ਭਰਾਵਾ।
ਠੀਕ ਆ, ਓਕੇ ਆ ਬਾਈ, ਬਾਏ। ਓਹੋ ਭਾਈ, ਕੰਮ ਤਾਂ ਅਸੀਂ ਕੀ ਕਰਦੇ ਸੀਗੇ ਯਾਰ, ਦੁੱਧ ਵਾਲਾ ਖਾ ਗਿਆ ਸਾਡਾ ਤਾਂ।
ਟਾਈਮ ਹੀ ਗਿਆ ਤੂੰ।
ਉਹ ਯਾਰ ਟਾਈਮ ਤਾਂ ਦਿਖਾਉਣੇ ਇੱਕ ਹੀ ਵਜੇ ਤਾਂ ਕੋਈ ਨਾ ਮੁੰਡਿਆ, ਇਹ ਤਾਂ ਛਾਈ ਰੱਜ ਗਣਾ ਤੈਨੂੰ।
ਪਹਿਲਾਂ ਬਾਰ ਪਹਿਲਾਂ ਪਹਿਲਾਂ ਬਾਰਾਂ ਵਜੇ ਸੀ ਨਾ।
ਹੁਣ ਇੱਕ ਵਜੇ ਆ। ਦੇਖੋ ਦੁੱਧ ਕਰੀ ਨੇ ਤੱਤਾ ਇੱਥੇ ਰੱਖ ਕੇ ਅਸੀਂ ਤੇ ਬਿਸਕੁਟ ਖਾਈ ਜਾਂਦੇ ਆ। ਬਾਹਰ ਧੁੰਦ ਨੇ, ਤੁਹਾਨੂੰ ਪਤਾ ਤਰਾਹੀ ਤਰਾਹੀ ਕਰ ਰੱਖੀ ਆ ਕਿ ਮੱਛੀ ਆਂਦੇ ਬਿਸਕੁਟ ਦਾ ਖਾਏ ਦੇ ਚ ਖੜ ਜਾ, ਤੈਨੂੰ ਮੈਂ ਤਰੀਕਾ ਦੱਸਾਂ ਐਂ ਕਰਕੇ। ਇਹ ਐ ਤੂੰ ਵੀ ਚੱਕ। ਇਹ ਭੁੱਖ ਹੜਤਾਲ ਵਾਲੀ ਕਰਦਾ ਮੁੰਡਾ, ਮੈਂ ਇਹਨੂੰ ਖਵਾਉਣਾ, ਇਹ ਖਾਂਦਾ ਨਹੀਂ। ਐ ਕਰ ਬੂ ਵੇ ਭਾਈ। ਨਹੀਂ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਵਿਗੜਾ। ਇਹਦਾ ਖੋਆ ਬਣਾਵਾਂਗੇ ਆਪਾਂ। ਡਬੋਈ ਖਾ। ਹੂੰ, ਚੱਕ ਲੋ ਬਾਬੇ। ਹਾਂ, ਚੱਕ ਲੋ ਨਾ।
ਹੂੰ ਹੂੰ ਬਚਾ ਡੋਲ।
ਨਾ ਭਾਈ, ਜਿੱਤੇ ਗੱਭਰੂ ਦੀ ਪਕੜੇ ਪਲੈਸ਼ ਵਰਗੀ ਮੰਨਦਾ।
ਬਾਕੀ
ਹੁਣ ਸਾਰੇ ਹੀ ਖਾਓ ਲੈਣ, ਫਿਰ ਮੈਂ ਖਾਵਾਂ ਦੂਜੀ। ਚਲੋ ਜੀ, ਚੱਲ ਗਏ। ਹੁਣ ਟਾਈਮ ਦਿਖਾ ਦੇ ਜੀ, ਲਾਸਟ ਵਾਲੀ, ਇਸ ਤੋਂ ਬਾਅਦ ਵੀਡੀਓ ਦੀ ਐਂਡਿੰਗ ਕਰਦੇ ਆ। ਮੁੜ ਕੇ ਲੋਕਾਂ ਨੇ ਗਾਲਾਂ ਦੇਣੀਆਂ। ਇੱਕ ਬਿਆਲੀ, ਓ ਮਾਈ ਗੋਡ।
ਚੱਲ ਚੱਲ ਗਏ ਯਾਰ।
ਉੱਠ ਕੇ ਨਾ ਬਾਬੇ ਅਸੀਂ ਜਾਂਦੇ ਹੁਣ ਅੰਦਰ, ਠੀਕ ਆ, ਸਮਾਨ ਪੱਤਾ ਲਈਏ ਪਹਿਲਾਂ ਹੀ ਸਾਰਾ ਸਾਹ। ਹਾਂਜੀ ਮੇਰੇ ਵੀਰੋ, ਤੇ ਕਰਦੀ ਜੀ ਵਲੌਗ ਦੀ ਐਂਡਿੰਗ। ਸਾਰਾ ਸਮਾਨ ਭਲਾ ਚੱਕ ਲੈਣਾ ਅੰਦਰ, ਜਿੰਨਾ ਖਾਣ ਪੀਣ ਨੂੰ ਇਹ ਉਹ, ਸਾਡੇ ਪਾਵਰ ਬੈਂਕ, ਫੋਨ ਐਂਡ ਸਾਰਾ ਸਮਾਨ। ਓਕੇ, ਦੀਆਂ ਰਿਪੋਰਟਾਂ। ਕਿੰਨੇ ਵੱਜ ਗਏ ਮੁੰਡਿਆ? ਦਿਖਾ ਦੇ ਲੋਕਾਂ ਨੂੰ। ਦੋ ਵੱਜ ਗਏ ਜੀ। ਚਾ ਚੜਿਆ ਪਿਆ ਕਹਿੰਦੇ ਜਗਰਾਤਾ ਵਾਲਾ ਤਾਂ ਮੁੰਡਿਆਂ ਨੇ ਨਹਾਉਣ ਦੀ ਵੀ ਧੋਣ ਦੀ ਜਵਲ ਮਾਰੀ ਜਾਂਦੇ ਬੈਠੇ। ਵਾ ਠੀਕ ਆ ਬ్రో, ਓਕੇ। ਲਾਈਟਾਂ ਲੂਟਾਂ ਕਰਕੇ ਬੰਦ। ਪਹਿਲਾਂ ਤਾਂ ਬਖੋਟਾ ਕਰਾਂਗੇ, ਕਬੂਤਰਾਂ ਨੂੰ ਕਿਉਂ ਤੰਗ ਕੀਤਾ ਵਿਚਾਰਿਆਂ ਨੂੰ, ਠੀਕ ਹੈ ਕਿ ਨਹੀਂ? ਤੇ ਫਿਰ ਬਾਹਰੋਂ ਇੱਕ ਇੱਧਰੋਂ ਕਰ ਦਗੇ ਤੇ ਉਧਰੋਂ ਬੈਠ ਕੇ ਲਾਈਟ ਬੰਦ ਕਰਤੀ। ਓਕੇ ਹੋ ਗਈ ਰਿਪੋਰਟ। ਠੀਕ ਆ ਜੀ, ਬਾਏ ਬਾਏ, ਕੱਲ ਨੂੰ ਮਿਲਦੇ ਆ। ਗੁੱਡ ਨਾਈਟ, ਲਵ you ਸਾਰਿਆਂ ਨੂੰ, ਸੌਂ ਜਾਓ।